ਦਿਲਜੀਤ ਦੀ ਸਰਦਾਰ ਜੀ 3 ਫਿਲਮ ਨਾਲ ਕੀ ਹੋਇਆ, ਉਹ ਆਪਾਂ ਸਭ ਨੂੰ ਪਤਾ ਹੈ, ਜੋ ਕਿਸੇ ਵਿਵਾਦ ਕਰਕੇ ਇੰਡੀਆ 'ਚ ਰਿਲੀਜ਼ ਹੀ ਨਹੀਂ ਹੋਈ। ਤੇ ਇੰਡੀਆ 'ਚ ਰਿਲੀਜ਼ ਨਹੀਂ ਹੋਈ, ਪਰ ਬਾਹਰਲੇ ਕੰਟਰੀਆਂ 'ਚ ਉਸ ਫਿਲਮ ਨੇ ਰਿਕਾਰਡ ਤੋੜਤੇ। ਉਸੇ ਤਰੀਕੇ ਨਾਲ ਹੁਣ ਵਿਰੋਧ ਹੋ ਰਿਹਾ ਹੈ Amrinder Gill ਦੀ Chal Mera Putt 4 ਦਾ। ਤੇ ਵਿਰੋਧ ਦਾ ਕਾਰਨ ਕੀ ਆ ਵੀ Amrinder Gill ਨੇ ਆਪਣੀ ਫਿਲਮ 'ਚ ਪਾਕਿਸਤਾਨੀ ਐਕਟਰਸ ਨੂੰ ਕੰਮ ਦਿੱਤਾ ਹੋਇਆ, ਤੇ ਉਹਨਾਂ ਪਾਕਿਸਤਾਨੀ ਐਕਟਰਸ ਦੇ ਨਾਮ ਨੇ ਇਫਤਿਖਾਰ ਠਾਕੁਰ, ਨਾਸਿਰ ਤੇ ਜਾਫਰੀ ਖਾਨ। ਇਹਨਾਂ ਪਾਕਿਸਤਾਨੀ ਐਕਟਰਸ ਨੇ ਜੋ ਫਿਲਮ 'ਚ ਕੰਮ ਕੀਤਾ, ਇਸ ਤੋਂ ਪਹਿਲਾਂ ਵੀ ਜੋ Chal Mera Putt series ਚੱਲੀ ਆ ਰਹੀ ਹੈ, ਉਹਨਾਂ ਫਿਲਮਾਂ 'ਚ ਵੀ ਇਹਨਾਂ ਪਾਕਿਸਤਾਨੀ ਐਕਟਰਸ ਨੇ ਕੰਮ ਕੀਤਾ। ਪਰ ਹੁਣ ਇਹ ਘੁੰਡੀ ਕਿਉਂ ਅੜ ਗਈ ਕਿ ਪਾਕਿਸਤਾਨੀ ਐਕਟਰਸ ਨੂੰ ਕਿਉਂ ਲਿਆ? ਕਿਉਂਕਿ ਇਸ ਫਿਲਮ 'ਚ ਵੀ ਉਹੀ ਮੁੱਦਾ ਚੱਕਿਆ ਗਿਆ ਜੋ ਦਿਲਜੀਤ ਦੀ ਸਰਦਾਰ ਜੀ 3 'ਚ ਚੱਕਿਆ ਗਿਆ ਸੀ ਕਿ ਤੁਸੀਂ ਪਾਕਿਸਤਾਨੀ ਐਕਟਰਸ ਨੂੰ ਕੰਮ ਕਿਉਂ ਦਿੱਤਾ। ਕਿਉਂਕਿ ਪਾਕਿਸਤਾਨ ਇੰਡੀਆ ਦੀ ਜੋ ਜੰਗ ਚੱਲੀ ਸੀ, ਉਸ ਤੋਂ ਪਹਿਲਾਂ ਇਹ ਫਿਲਮਾਂ ਬਣ ਚੁੱਕੀਆਂ ਸੀ ਜਾਂ ਬਣਨ ਦੇ ਨੇੜੇ ਸੀਗੀਆਂ। ਪਰ ਵਿਰੋਧ ਕਰਨ ਵਾਲੇ ਲੋਕਾਂ ਦਾ ਇਹੀ ਕਹਿਣਾ ਵੀ ਦੇਸ਼ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਪਰ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੋਣਾ ਹੁੰਦਾ, ਫਿਰ ਮੈਚ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਕਿਉਂਕਿ ਮੈਚ ਕਰਾਉਣ ਦੇ ਨੇੜੇ ਤਾਂ ਹੈਗੇ ਹੀ ਸੀ ਇਹ, ਉਹਦਾ ਵਿਰੋਧ ਹੋਣ ਕਰਕੇ ਮੈਚ ਨੂੰ ਰੱਦ ਕਰਤਾ। ਜੋ ਸਰਦਾਰ ਜੀ 3 ਫਿਲਮ ਦਾ ਵਿਰੋਧ ਹੋਇਆ ਸੀ, ਉਹ ਵਿਰੋਧ ਦੇ ਬਾਵਜੂਦ ਉਸ ਫਿਲਮ ਨੇ ਇਸ ਤਰੀਕੇ ਦਾ ਕੰਮ ਕੀਤਾ ਕਿ ਬਾਹਰਲੀਆਂ ਕੰਟਰੀਆਂ 'ਚ ਉਸ ਫਿਲਮ ਦੀ ਕਲੈਕਸ਼ਨ ਨੇ ਰਿਕਾਰਡ ਤੋੜਤੇ। ਪਾਕਿਸਤਾਨੀ ਐਕਟਰ ਹਾਨੀਆ ਆਮੀਰ ਨੂੰ ਲੈ ਕੇ ਇਸ ਫਿਲਮ ਦਾ ਵਿਰੋਧ ਹੋਇਆ ਇੰਡੀਆ 'ਚ, ਇਸ ਕਰਕੇ ਕਈ ਲੋਕਾਂ ਨੇ ਉਹ ਫਿਲਮ ਰਿਲੀਜ਼ ਹੀ ਨਹੀਂ ਹੋਣ ਦਿੱਤੀ ਤੇ ਆਪਣੇ ਆਪ ਨੂੰ ਹੋਰ ਵੱਡੇ ਦਿਖਾਉਣ ਲਈ ਦਿਲਜੀਤ ਦੇ ਖਿਲਾਫ ਬਿਆਨਬਾਜ਼ੀ ਵੀ ਕੀਤੀ। ਤੇ ਉਹਨਾਂ ਲੋਕਾਂ ਨੂੰ ਵੀ ਅੱਜ ਕਿਸ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ ਹੈ, ਉਹ ਵੀ ਆਪਣੇ ਸਾਹਮਣੇ ਹੈ। ਪਰ ਵਿਰੋਧ ਹੋਣ ਤੋਂ ਬਾਅਦ ਵੀ ਦਿਲਜੀਤ ਦੀ ਫਿਲਮ ਨੇ ਪਾਕਿਸਤਾਨ 'ਚ ਉਹ ਕਲੈਕਸ਼ਨ ਕੀਤੀ ਹੈ ਜੋ ਕਲੈਕਸ਼ਨ ਅੱਜ ਤੱਕ ਪਾਕਿਸਤਾਨ 'ਚ ਕਿਸੇ ਵੀ ਪੰਜਾਬੀ ਮੂਵੀ ਨੇ ਹਲੇ ਤੱਕ ਨਹੀਂ ਸੀ ਕੀਤੀ। ਤੇ ਉਹ ਰਿਕਾਰਡ ਤੋੜਿਆ ਇਸ ਫਿਲਮ ਨੇ ਕਿ ਦਿਲਜੀਤ ਦਾ ਨਾਂ ਜਿੰਨਾ ਉੱਚਾ ਸੀ, ਉਸ ਤੋਂ ਹੋਰ ਕਿਤੇ ਜ਼ਿਆਦਾ ਉੱਚਾ ਹੋ ਗਿਆ। ਤੇ ਆਪਾਂ ਸਾਰੇ ਦਿਲਜੀਤ ਨਾਲ ਤਾਂ ਹੈਗੇ ਹੀ ਆ, ਪਰ Amrinder Gill ਦੀ ਫਿਲਮ ਜੇ ਇੰਡੀਆ 'ਚ ਨਹੀਂ ਰਿਲੀਜ਼ ਹੁੰਦੀ, ਹਲੇ ਤੱਕ ਐਵੇਂ ਦੀ ਅਪਡੇਟ ਤਾਂ ਕੋਈ ਆਈ ਨਹੀਂ, ਜੇ ਇੰਡੀਆ 'ਚ ਰਿਲੀਜ਼ ਨਹੀਂ ਹੁੰਦੀ ਤਾਂ ਜੋ ਇਹ ਵੀਡੀਓ ਦੇਖ ਰਹੇ ਆ ਬਾਹਰਲੀਆਂ ਕੰਟਰੀਆਂ 'ਚ, USA, Canada, Australia ਤੇ ਹੋਰ ਵੀ ਕਿੰਨੀਆਂ ਕੰਟਰੀਆਂ 'ਚ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਦੋਂ ਇਹ ਫਿਲਮ ਲੱਗਦੀ ਹੈ, ਕਿਹੜਾ ਸ਼ੋਅ ਦੇਖਣ ਜਾਓਗੇ ਤੇ ਕਿੰਨਾ ਕੁ ਪਸੰਦ ਕਰੋਗੇ ਤੁਸੀਂ Amrinder Gill ਦੀ Chal Mera Putt 4 ਨੂੰ। ਵੈਸੇ ਦੇਖਿਆ ਜਾਵੇ ਹੁਣ ਤਾਂ ਇਹ ਕਲਚਰ ਹੀ ਚੱਲ ਪਿਆ ਵੀ ਜੇ ਪਾਕਿਸਤਾਨੀ ਐਕਟਰ ਕਿਸੇ ਫਿਲਮ 'ਚ ਹੈਗੇ ਆ ਤਾਂ ਉਹਨਾਂ ਦਾ ਬਾਈਕਾਟ ਕਰੋ, ਉਹਨਾਂ ਦਾ ਛੱਡੋ, ਫਿਲਮ ਦਾ ਹੀ ਬਾਈਕਾਟ ਕਰੋ। ਪਰ ਇਹ ਫਿਲਮਾਂ ਬਣੀਆਂ ਸੀ ਪਾਕਿਸਤਾਨ ਇੰਡੀਆ ਦੀ ਜੰਗ ਤੋਂ ਪਹਿਲਾਂ, ਪਰ ਇਹਨਾਂ ਨੂੰ ਕੌਣ ਸਮਝਾਵੇ ਕਿ ਇੱਕਦਮ ਸ਼ੁਰੂ ਕੀਤਾ ਗਿਆ ਪ੍ਰੋਜੈਕਟ ਇਸ ਤਰੀਕੇ ਨਾਲ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਜਿਹੜਾ ਬੰਦਾ ਬਿਜ਼ਨਸਮੈਨ ਹੁੰਦਾ, ਜਿਹਨੇ ਪੈਸੇ ਲਾਏ ਹੁੰਦੇ ਆ, ਉਹ ਆਪਣੇ ਪੈਸੇ ਨੂੰ ਮਰਦਾ ਕਿਵੇਂ ਦੇਖ ਸਕਦਾ? ਬਾਕੀ ਤੁਸੀਂ ਆਪ ਸਮਝਦਾਰ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਆਉਣ ਵਾਲੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।